ਅਗਨੀਵੀਰ ਇੱਕ ਐਸਾ ਸੂਰਮਾ ਪੈਦਾ ਕਰ ਰਹੀ ਹੈ ਗਵਰਨਮੈਂਟ, ਜੋ ਅੱਗ ਨਾਲ ਲੜਨ ਵਾਲਾ ਵੀਰ, ਜੋ ਕਿਸੇ ਵੀ ਚੀਜ਼ ਨਾਲ ਨਾ ਤਾਂ ਘਬਰਾਉਣ ਵਾਲਾ, ਉਹਦੀ ਟ੍ਰੇਨਿੰਗ, ਉਹਦੀ ਜੋ ਫਿਜ਼ੀਕਲ ਟ੍ਰੇਨਿੰਗ, ਮਾਈਂਡਲੀ ਸੈੱਟ, ਮੋਰਲ ਮੋਟੀਵੇਸ਼ਨ ਤੁਹਾਨੂੰ ਸਾਰੇ ਜੋ ਵੀ ਕਰਮਚਾਰੀਆਂ ਤੋਂ ਅੱਡ ਮਿਲੇਗਾ। ਪਹਿਲਾਂ ਅੱਜ ਤੋਂ ਨੱਬੇ ਹਜ਼ਾਰ ਭਰਤੀਆਂ ਹੁੰਦੀਆਂ ਸੀ, ਹੁਣ ਪੱਚੀ ਹਜ਼ਾਰ ਬੱਚੇ ਰੱਖ ਰਹੇ ਹੈ ਤੇ ਉਹਦੇ 'ਚ ਕੰਪੀਟੀਸ਼ਨ ਵਾਲਾ ਬੱਚਾ ਅਗਨੀਵੀਰ ਤਾਂ ਬਹੁਤ ਹੀ ਬੇਮਿਸਾਲ, ਇੱਕ ਬਹੁਤ ਅੱਛੀ ਸੋਚ ਹੈ ਮੈਂ ਕਹਿ ਸਕਦਾ।
ਜਦੋਂ ਭਾਰਤ ਸਰਕਾਰ ਦਾ ਇਹ ਫੈਸਲਾ ਆਇਆ ਸੀਗਾ ਸਿਰਫ ਚਾਰ ਮਹੀਨੇ ਨੌਕਰੀ ਕਰ ਸਕਣਗੇ, ਕਿਉਂਕਿ ਤੁਸੀਂ ਟ੍ਰੇਨਿੰਗ ਬਹੁਤ ਲੰਬੇ ਸਮੇਂ ਤੋਂ ਜਿਹੜੀਆਂ ਦੇ ਰਹੇ ਹੋ ਇਹਨਾਂ ਨੌਜਵਾਨਾਂ ਨੂੰ, ਉਸ ਵਕਤ ਨੌਜਵਾਨਾਂ ਦੇ ਮਨਾਂ ਦੇ ਵਿੱਚ ਕੀ ਚੱਲ ਰਿਹਾ ਸੀ, ਤੁਹਾਡੇ ਮਨਾਂ ਦੇ ਵਿੱਚ ਕੀ ਚੱਲ ਰਿਹਾ ਸੀ?
ਦੇਖੋ ਜੀ, ਇਹ ਬਹੁਤ ਵੱਡਾ ਇੱਕ ਇੱਕ ਤਰ੍ਹਾਂ ਦਾ ਕਹਿ ਦਈਏ ਵੀ ਪਾਪ ਹੀ ਹੋ ਚੱਲਿਆ ਸੀ ਦੇਸ਼ 'ਤੇ, ਬਈ ਜਦੋਂ ਚਾਰ ਸਾਲ ਦਾ ਆਪਾਂ ਦੱਸਾਂਗੇ ਜਾਂ ਆਪਣਾ ਹੀ ਬੱਚਾ ਹੈ ਤੇ ਆਪਾਂ ਆਪਦੇ ਬੱਚੇ ਨੂੰ ਕਵਾਂਗੇ ਚਾਰ ਸਾਲ ਬਾਅਦ ਉਹ ਮੁੜ ਕੇ ਆ ਜਾਊਗਾ, ਤੇ ਇਹ ਫਿਰ ਮਾਂ ਪਿਓ ਵਾਸਤੇ ਬਹੁਤ ਵੱਡੀ ਇੱਕ ਸਮੱਸਿਆ ਹੈ। ਉਹ ਇਹ ਗੱਲ ਆ ਰਹੀ ਸੀ ਦਿਮਾਗ 'ਚ ਵੀ ਆ ਕੇ ਕਰੂਗਾ ਕੀ।
ਪੰਜਾਬ ਸਰਕਾਰ ਨੇ ਜਿਹੜਾ ਨਿਊ ਆਪਣਾ ਡਿਸੀਜਨ ਲਿਆ, ਉਹ ਜਿਹੜੇ ਬੋਇਜ਼ ਆ ਉਹਨਾਂ ਲਈ ਸਭ ਤੋਂ ਜ਼ਿਆਦਾ ਬੈਨੀਫਿਟ ਆ, because after marriage ਜਦੋਂ ਹੈ ਨਾ ਵਿਆਹ ਹੋਊਗਾ ਅਤੇ ਮੁੰਡੇ ਇਹੀ ਗੱਲ ਨੂੰ ਸੋਚਦੇ ਵੀ ਅਸੀਂ ਚਾਰ ਸਾਲ ਨੌਕਰੀ ਕਰਾਂਗੇ, ਉਸ ਤੋਂ ਬਾਅਦ ਸਾਡਾ ਕੀ ਬਣੂਗਾ। ਠੀਕ ਹੈ, ਹੁਣ ਜੋ ਸਰਕਾਰ ਨੇ ਫੈਸਲਾ ਲਿਆ, ਕਿਉਂਕਿ ਹੁਣ ਇਹ ਪਰਮਾਨੈਂਟ ਹੋ ਜਾਣੀ, ਸੋ ਉਹਨਾਂ ਨੂੰ ਆਪਣੇ ਫਿਊਚਰ ਨੂੰ ਲੈ ਕੇ ਕੋਈ ਐਵੇਂ ਦਾ ਡਿਸੀਜਨ ਜਾਂ ਉਹਨਾਂ ਦੇ ਮਨ 'ਚ ਐਵੇਂ ਦੀ ਕੋਈ ਗੱਲ ਨਹੀਂ ਆ ਰਹੀ ਵੀ ਅਸੀਂ ਉਸ ਤੋਂ ਬਾਅਦ ਕੀ ਕਰਾਂਗੇ। ਸੋ ਪਰਮਾਨੈਂਟ ਜੋਬ ਹੋ ਗਈ, ਬੈਸਟ ਸਾਰਿਆਂ ਲਈ ਆ।
हमारा सपना तो बचपन से था कि आर्मी में जाएंगे, लेकिन जब हमने सुना कि आर्मी चार साल का है तो कहीं ना कहीं हमारा मोटिवेशन डाउन हो गया। तो अभी जैसे हम सुन रहे हैं कि स्टेट गवर्नमेंट ने और एक पॉलिसी निकाली है कि चार साल के बाद बंदे को गवर्नमेंट जॉब मिल जाएगी, तो अभी बहुत अच्छा लग रहा है हमें कि अभी हमारा और मोटिवेशन बढ़ गया है और अच्छे से अभी तैयारी कर रहे हैं हम।
नौकरी चार दिन की हो, चार साल की हो, फौज से बड़ी कोई नौकरी नहीं है सर।
ਕਿਆ ਬਾਤ ਹੈ, ਬਹੁਤ ਵੱਡੀ ਗੱਲ ਕਹੀ ਹੈ ਇਹਨਾਂ ਨੇ।
नौकरी चार दिन की हो, चार साल की हो, मैं कोई दिक्कत, वतन से बड़ा कोई सर जी वो नहीं होता सर जी, वतन से बड़ी कोई चाहत नहीं होती सर।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਬੀਤੇ ਕੱਲ੍ਹ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਨੌਜਵਾਨ ਲੜਕੇ ਲੜਕੀਆਂ ਵਾਸਤੇ ਇੱਕ ਵੱਡੀ ਖੁਸ਼ਖਬਰੀ ਦੀ ਗੱਲ ਸਾਹਮਣੇ ਆਈ ਹੈ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਵੱਖਰਾ ਫੈਸਲਾ ਲਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਦੋ ਸਾਲ ਪਹਿਲਾਂ ਭਾਰਤ ਸਰਕਾਰ ਨੇ ਜਿਹੜਾ ਇੱਕ ਫੈਸਲਾ ਲਿਆ ਸੀਗਾ ਕਿ ਜਿੰਨੇ ਨੌਜਵਾਨ ਲੜਕੇ ਲੜਕੀਆਂ ਹੈ ਜਿਨ੍ਹਾਂ ਨੇ ਫੌਜ ਦੇ ਵਿੱਚ ਭਰਤੀ ਹੋਣਾ, ਮਿਲਟਰੀ ਦੇ ਵਿੱਚ ਭਰਤੀ ਹੋਣਾ, ਤਾਂ ਉਹਨਾਂ ਨੂੰ ਸਿਰਫ ਤੇ ਸਿਰਫ ਚਾਰ ਸਾਲ ਦੀ ਜਿਹੜੀ ਨੌਕਰੀ ਕਰਨੀ ਪਵੇਗੀ। ਅਗਨੀਵੀਰ ਉਸ ਨੂੰ ਨਾਮ ਦਿੱਤਾ ਗਿਆ ਸੀਗਾ, ਅਗਨੀਵੀਰ ਨਾਂ ਦੇ ਜਿਹੜੀ ਉਹ ਨੌਕਰੀ ਕੀਤੀ ਜਾਵੇਗੀ। ਚਾਰ ਸਾਲ ਬਾਅਦ ਉਹ ਜਿਹੜੇ ਨੌਜਵਾਨ ਲੜਕੇ ਲੜਕੀਆਂ ਉਸ ਨੌਕਰੀ ਤੋਂ ਉਹਨਾਂ ਨੂੰ ਰਿਟਾਇਰ ਕਰ ਦਿੱਤਾ ਜਾਵੇਗਾ। ਪਰ ਹੁਣ ਜਿਹੜਾ ਪੰਜਾਬ ਸਰਕਾਰ ਨੇ ਅੱਜ ਫੈਸਲਾ ਲਿਆ, ਤਾਂ ਉਹਨਾਂ ਜਿਹੜੇ ਨੌਜਵਾਨ ਲੜਕੇ ਲੜਕੀਆਂ ਨੂੰ ਜਿਹੜਾ ਫਿਰ ਤੋਂ ਜਦੋਂ ਰਿਟਾਇਰਮੈਂਟ ਹੋ ਜਾਣਗੇ ਤਾਂ ਪੰਜਾਬ ਸਰਕਾਰ ਉਹਨਾਂ ਨੂੰ ਨੌਕਰੀ ਦੇਵੇਗੀ। ਤਾਂ ਬਹੁਤ ਵੱਡੀ ਜਿਹੜੀ ਇਹ ਖੁਸ਼ਖਬਰੀ ਨੌਜਵਾਨ ਲੜਕੇ ਲੜਕੀਆਂ ਵਾਸਤੇ ਹੈ। ਤਾਂ ਅਸੀਂ ਸੈਨਿਕ ਅਕੈਡਮੀ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਸੈਨਿਕ ਅਕੈਡਮੀ ਦੇ ਵਿੱਚ ਜੇ ਆਪਾਂ ਭਾਰਤ ਦੀ ਗੱਲ ਕਰੀਏ, ਜਿੰਨੇ ਭਾਰਤ ਦੇ ਵਿੱਚ ਸੂਬੇ ਨੇ, ਸਾਰੇ ਸੂਬਿਆਂ ਤੋਂ ਲੜਕੇ ਲੜਕੀਆਂ ਇੱਥੇ ਆਉਂਦੇ ਨੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤਾਂ ਉਹ ਵੱਖੋ ਵੱਖਰੇ ਤਰੀਕੇ ਦੇ ਨਾਲ, ਜੇ ਕਿਸੇ ਨੇ ਪੁਲਿਸ ਦੇ ਵਿੱਚ ਭਰਤੀ ਹੋਣਾ, ਮਿਲਟਰੀ ਦੇ ਵਿੱਚ ਹੋਣਾ ਜਾਂ ਕਿਤੇ ਵੀ ਭਰਤੀ ਹੋਣਾ, ਤਾਂ ਇੱਥੋਂ ਟ੍ਰੇਨਿੰਗ ਲੈ ਕੇ ਉਹ ਭਰਤੀ ਹੁੰਦੇ ਨੇ। ਤਾਂ ਸਾਰੀ ਗੱਲਬਾਤ ਬੱਚਿਆਂ ਦੇ ਨਾਲ ਵੀ ਕਰਾਂਗੇ। ਤਾਂ ਇੱਥੋਂ ਦੇ ਜਿਹੜੇ ਸੀਨੀਅਰ ਨੇ, ਜਿਹੜੇ ਸਾਰੀ ਟ੍ਰੇਨਿੰਗ ਦੇ ਰਹੇ ਨੇ, ਇੰਚਾਰਜ ਨੇ ਰਣਜੀਤ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਜਿਹੜੀਆਂ ਇਹ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਜਦੋਂ ਇਹ ਸਰਕਾਰਾਂ ਨੇ ਫੈਸਲੇ ਲਏ ਸੀਗੇ, ਤੇ ਅੱਜ ਦੇ ਫੈਸਲੇ ਨੂੰ ਇਹ ਕਿਵੇਂ ਦੇਖਦੇ ਆ, ਗੱਲਬਾਤ ਕਰਦੇ ਆ। ਰਣਜੀਤ ਜੀ, ਪਹਿਲਾਂ ਤਾਂ ਸਵਾਗਤ ਹੈ, ਤੁਸੀਂ ਸਾਨੂੰ ਟਾਈਮ ਦਿੱਤਾ ਅੱਜ।
ਬਿਲਕੁਲ ਸਰ, ਮੈਂ ਪਹਿਲਾਂ ਸਭ ਤੋਂ ਪਹਿਲਾਂ D five channel ਦਾ ਬਹੁਤ ਹਾਰਦਿਕ ਸਵਾਗਤ ਕਰਦਾ ਔਰ ਗੁਰਜੀਤ ਸਿੰਘ ਰੋਮਾਣਾ ਜੀ ਦਾ ਵੀ। ਤੁਸੀਂ ਆਏ ਇੰਨੀ ਧੁੰਦ 'ਚ ਵੀ ਚੱਲ ਕੇ ਖਬਰ ਲੈਣ ਵਾਸਤੇ, ਬਹੁਤ ਵਧੀਆ ਗੱਲ ਹੈ। ਤੇ ਜੋ ਆਪਾਂ ਅਗਨੀਵੀਰ ਦੀ ਗੱਲ ਕਰੀਏ ਤੇ ਇਹ ਬਹੁਤ ਚੰਗਾ ਸੁਨੇਹਾ ਹੈ ਸਰਕਾਰ ਦਾ ਔਰ ਬਹੁਤ ਚੰਗੀ ਸੋਚ ਹੈ, ਆਪਾਂ ਕਹੀਏ ਬਹੁਤ ਉੱਚੀ ਸੋਚ ਹੈ ਕਿ ਬਈ ਸਰਕਾਰ ਇਹ ਚਾਹ ਰਹੀ ਹੈ ਕਿ ਵੀ ਬੱਚੇ ਨੂੰ ਚਾਰ ਸਾਲ ਬਾਅਦ ਜੇ ਉਹ ਵਾਪਸ ਆਉਂਦਾ ਤੇ ਅਸੀਂ ਜੋਬ ਦੇਵਾਂਗੇ ਔਰ ਦੇਣੀ ਵੀ ਚਾਹੀਦੀ ਹੈ। ਅਗਨੀਵੀਰ ਇੱਕ ਐਸਾ ਸੂਰਮਾ ਪੈਦਾ ਕਰ ਰਹੀ ਹੈ ਗੌਰਮੈਂਟ, ਜੋ ਅੱਗ ਨਾਲ ਲੜਨ ਵਾਲਾ ਵੀਰ, ਜੋ ਕਿਸੇ ਵੀ ਚੀਜ਼ ਨਾਲ ਨਾ ਤਾਂ ਘਬਰਾਉਣ ਵਾਲਾ, ਉਹਦੀ ਟ੍ਰੇਨਿੰਗ, ਉਹਦੀ ਜੋ physical training, mindly set, moral motivation ਤੁਹਾਨੂੰ ਸਾਰੇ ਜੋ ਵੀ ਕਰਮਚਾਰੀਆਂ ਤੋਂ ਅੱਡ ਮਿਲੇਗਾ ਜੇ ਅਗਨੀਵੀਰ ਤੁਸੀਂ ਨੂੰ ਅਗਰ ਅੱਗੇ ਪ੍ਰਾਇਓਰਟੀ ਦਿੰਦੇ ਹੋ ਤਾਂ। ਅਗਨੀਵੀਰ ਇੱਕ ਐਸਾ ਤਿਆਰ ਹੋ ਰਿਹਾ। ਔਰ ਹੁਣ ਉਹ ਗੱਲ ਨਹੀਂ ਰਹੀ, ਪਹਿਲਾਂ ਅੱਜ ਤੋਂ ਨੱਬੇ ਹਜ਼ਾਰ ਭਰਤੀਆਂ ਹੁੰਦੀਆਂ ਸੀ, ਹੁਣ ਪੱਚੀ ਹਜ਼ਾਰ ਬੱਚੇ ਰੱਖ ਰਹੇ ਹੈ ਤੇ ਉਹਦੇ 'ਚ ਕੰਪੀਟੀਸ਼ਨ ਵਾਲਾ ਬੱਚਾ ਅਗਨੀਵੀਰ ਤਾਂ ਬਹੁਤ ਹੀ ਬੇਮਿਸਾਲ, ਇੱਕ ਬਹੁਤ ਅੱਛੀ ਸੋਚ ਹੈ ਮੈਂ ਕਹਿ ਸਕਦਾ।
ਜਦੋਂ ਭਾਰਤ ਸਰਕਾਰ ਦਾ ਇਹ ਫੈਸਲਾ ਆਇਆ ਸੀਗਾ ਸਿਰਫ ਚਾਰ ਮਹੀਨੇ ਨੌਕਰੀ ਕਰ ਸਕਣਗੇ, ਕਿਉਂਕਿ ਤੁਸੀਂ ਟ੍ਰੇਨਿੰਗ ਬਹੁਤ ਲੰਬੇ ਸਮੇਂ ਤੋਂ ਜਿਹੜੀਆਂ ਦੇ ਰਹੇ ਹੋ ਇਹਨਾਂ ਨੌਜਵਾਨਾਂ ਨੂੰ, ਉਸ ਵਕਤ ਨੌਜਵਾਨਾਂ ਦੇ ਮਨਾਂ ਦੇ ਵਿੱਚ ਕੀ ਚੱਲ ਰਿਹਾ ਸੀ, ਤੁਹਾਡੇ ਮਨਾਂ ਦੇ ਵਿੱਚ ਕੀ ਚੱਲ ਰਿਹਾ ਸੀ?
ਦੇਖੋ ਜੀ, ਇਹ ਬਹੁਤ ਵੱਡਾ ਇੱਕ ਇੱਕ ਤਰ੍ਹਾਂ ਦਾ ਕਹਿ ਦਈਏ ਵੀ ਪਾਪ ਹੀ ਹੋ ਚੱਲਿਆ ਸੀ ਦੇਸ਼ 'ਤੇ, ਬਈ ਜਦੋਂ ਚਾਰ ਸਾਲ ਦਾ ਆਪਾਂ ਦੱਸਾਂਗੇ ਜਾਂ ਆਪਣਾ ਹੀ ਬੱਚਾ ਹੈ ਤੇ ਆਪਾਂ ਆਪਦੇ ਬੱਚੇ ਨੂੰ ਕਵਾਂਗੇ ਚਾਰ ਸਾਲ ਬਾਅਦ ਉਹ ਮੁੜ ਕੇ ਆ ਜਾਊਗਾ, ਤੇ ਇਹ ਫਿਰ ਮਾਂ ਪਿਓ ਵਾਸਤੇ ਬਹੁਤ ਵੱਡੀ ਇੱਕ ਸਮੱਸਿਆ ਹੈ। ਉਹ ਇਹ ਗੱਲ ਆ ਰਹੀ ਸੀ ਦਿਮਾਗ 'ਚ ਵੀ ਆ ਕੇ ਕਰੂਗਾ ਕੀ, ਇਹਨੂੰ ਕਿੱਥੇ ਕੰਮ ਲਾਵਾਂਗੇ, ਕੀ ਕਰੂਗਾ। ਇਸ ਕਰਕੇ ਕਈ ਤਾਂ ਪੰਜਾਬ ਦੇ ਸੂਬਿਆਂ 'ਚ, ਪੰਜਾਬ 'ਚ ਐਸੀ ਵੀ ਚੀਜ਼ਾਂ ਸਟੇਟਾਂ 'ਚ ਹੋਏ ਜਿੱਥੇ ਬੱਚੇ ਉਹਨਾਂ ਨੇ ਬਾਹਰ ਵੇਚ ਭੇਜਤੇ, ਇੰਨੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ, ਪੰਜਾਹ ਪੰਜਾਹ ਲੱਖ ਲਾ ਕੇ ਕਹੀਏ ਮੇਰੇ ਸਟੂਡੈਂਟ ਗਏ ਅਮਰੀਕਾ ਮੁਰਕਾ ਵੀ ਗਏ, ਡੰਕੀਆਂ ਲਾ ਕੇ ਗਏ
ਬਿਲਕੁਲ, ਉਦੋਂ ਜਿਹੜੇ ਮਾਂ ਪਿਓ ਸੀ, ਇਹਨਾਂ ਇਹਨਾਂ ਦੇ ਪੇਰੈਂਟਸ ਸੀ, ਉਹਨਾਂ ਦੇ ਮਨ ਦੇ ਵਿੱਚ ਇਹ ਸੋਚ ਬੈਠ ਗਈ ਸੀਗੀ ਕਿ ਚਾਰ ਸਾਲ ਬਾਅਦ ਸਾਡੇ ਬੱਚੇ ਕਰਨਗੇ ਕੀ, ਹੋਰ ਕੁਝ ਵੀ ਨਹੀਂ ਕਰ ਸਕਦੇ।
ਕਰਨਗੇ। ਹੁਣ ਮੈਂ ਤੁਹਾਨੂੰ ਦੱਸਾਂ ਕਿ ਬਈ ਹੁਣ ਤਾਂ ਐਸਾ ਸਿਸਟਮ ਆ ਗਿਆ, ਪੰਜਾਹ ਪਰਸੈਂਟ ਦਾ ਇਹਨਾਂ ਨੇ ਐਲਾਨ ਹੀ ਕਰਤਾ ਹੈ ਉਹਦੇ ਬਾਅਦ ਇਹ ਸਟੇ ਆਪਣੇ ਡਿਫੈਂਸ ਸਰਕਾਰ ਨੇ ਵੀ ਕਹਿਤਾ ਸੀ ਵੀ ਅਸੀਂ ਜੋ ਮਹਿ ਮਹਿਕਮੇ 'ਚ ਕਈ ਬੱਚੇ ਅਰਧ ਸੈਨਿਕ ਬਲ 'ਚ ਲੈ ਲਾਂਗੇ, ਜਿਵੇਂ B S F, C R P, C I S F, I T B P, Assam rifle. ਪਰ ਹੁਣ ਇਹ ਜਿਹੜਾ ਸੁਨੇਹਾ ਤੁਸ ਆਪਾਂ ਨੂੰ ਦਿੱਤਾ ਕੈਬਨਿਟ ਮੰਤਰੀ ਜੀ ਨੇ, ਇਹ ਬਹੁਤ ਵਧੀਆ ਗੱਲ ਹੈ ਵੀ ਜੋ ਬੱਚਾ ਆਰਮੀ ਅਗਨੀਵੀਰ ਹੈ ਉਹਨੂੰ ਇਹ ਸਟੇਟ ਗੌਰਮੈਂਟ ਪ੍ਰਾਇਓਰਟੀ 'ਚ ਰੱਖੇਗੀ, ਤਾਂ ਬਹੁਤ ਵੱਡੀ ਖੁਸ਼ੀ ਹੈ ਔਰ ਬੱਚਿਆਂ 'ਚ ਵੀ ਬਹੁਤ ਅੱਛਾ ਇਹਦਾ ਜੋਸ਼ ਗਿਆ ਹੈ।
ਹੁਣ ਤਾਂ ਫਿਰ ਹੋਰ ਬੱਚੇ ਜਿਹੜੇ ਮੋਟੀਵੇਟ ਹੋਣਗੇ, ਉਹ ਹੋਰ ਤੁਹਾਡੇ ਕੋਲੇ ਟ੍ਰੇਨਿੰਗ ਵਾਸਤੇ ਆਉਣਗੇ।
ਹਾਂਜੀ, ਹੋਰ ਹੋਣਗੇ। ਮੈਂ ਇਹੀ ਕਹਿੰਦਾ ਵੀ ਪਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੇ ਮਾਂ ਪਿਓ ਕੋਲੇ ਰਹਿਣ, ਕਿਉਂਕਿ ਬਾਰ-ਬਾਰ ਇਹ ਉਮਰ ਨਹੀਂ ਮਿਲਣੀ, ਨਾ ਇਹ ਸਮਾਂ ਮਿਲਣਾ। ਜੇ ਅੱਜ ਬਾਹਰ ਚੱਲ ਜਾਂਗੇ, ਬਾਅਦ 'ਚ ਮਾਂ ਪਿਓ ਨਹੀਂ ਮਿਲਣਾ, ਤੇ ਇੰਨਾ ਵੀ ਪੈਸੇ ਦੀ ਕੀ ਲੋੜ ਹੈ? ਆਪਣਾ ਦੇਸ਼ ਜੇ ਸਰਵਿਸ ਕਰ ਦਿੰਦਾ ਤੇ ਬੱਚਾ ਇੱਥੇ ਹੀ ਨੌਕਰੀ ਕਰੇ।
ਰਣਜੀਤ ਜੀ, ਮੈਨੂੰ ਇਹ ਵੀ ਪਤਾ ਲੱਗਿਆ ਕਿ ਭਾਰਤ ਦੇ ਜਿੰਨੇ ਸੂਬੇ, ਸਾਰੇ ਸੂਬਿਆਂ ਦੇ ਜਿਹੜੇ ਨੌਜਵਾਨ ਲੜਕੇ ਲੜਕੀਆਂ ਤੁਹਾਡੇ ਕੋਲੇ ਇੱਥੇ ਆ ਕੇ ਟ੍ਰੇਨਿੰਗ ਲੈਂਦੇ ਆ। ਚਲੋ ਇਹ ਪੰਜਾਬ ਸਰਕਾਰ ਨੇ ਤਾਂ ਫੈਸਲਾ ਬੀਤੇ ਕੱਲ੍ਹ ਲਿਆ, ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਕੋਲੇ ਇੱਥੇ ਟ੍ਰੇਨ ਕਰ ਰਹੇ ਆ ਬੱਚੇ, ਤਾਂ ਹੁਣ ਤਾਂ ਹੋਰ ਆਉਣ ਵਾਲੇ ਸਮੇਂ 'ਤੇ ਵਾਧੂ ਕੰਮ।
ਮੇਰੇ ਕੋਲੇ ਜੀ, ਮੈਂ ਦੋ ਬੱਚਿਆਂ ਤੋਂ ਕੰਮ ਸਟਾਰਟ ਕੀਤਾ ਸੀਗਾ ਅੱਜ ਤੋਂ ਸੱਤ ਸਾਲ ਪਹਿਲਾਂ, ਤੇ ਅੱਠ ਹਜ਼ਾਰ ਤੋਂ ਪਲੱਸ ਬੱਚਾ ਭਰਤੀ ਕਰਤਾ। ਹੁਣ ਦੋ ਦੋ ਅਕੈਡਮੀਆਂ ਚੱਲ ਰਹੀਆਂ। ਇਹ ਬੇਟਾ ਮੇਰਾ ਆਸਟ੍ਰੇਲੀਆ ਜਾ ਰਿਹਾ ਸੀ, ਇਹਨੂੰ ਰੋਕਿਆ ਮੈਂ, ਇਹਨੂੰ ਨਹੀਂ ਭੇਜਿਆ। ਬੇਟੀ ਜਾ ਰਹੀ ਸੀ, ਇਹਨੂੰ ਰੋਕਿਆ। ਹੁਣ ਇਹ ਮੇਰੇ ਨਾਲ ਹੈ। ਕੁੜੀਆਂ ਦੀ ਅਕੈਡਮੀ ਅਲੱਗ ਹੈ, ਉਹ ਉਹਨਾਂ ਦਾ ਬਿਲਕੁਲ ਅਲੱਗ ਹੋਸਟਲ ਹੈ ਔਰ ਬੇਟਿਆਂ ਦਾ ਅਲੱਗ ਹੈ। ਤੇ ਮੇਰੇ ਕੋਲ ਯੂਪੀ, ਬਿਹਾਰ, ਜੰਮੂ, ਸ਼੍ਰੀਨਗਰ, ਅਨੰਤਨਾਗ, ਕੁਪਵਾੜਾ, ਮੈਨੂੰ ਆਪ ਨੂੰ ਨਹੀਂ ਪਤਾ ਵੀ ਕਿੱਥੋਂ ਕਿੱਥੋਂ ਬੱਚਾ ਨਿਕਲ ਕੇ ਬੱਚੇ ਆ ਰਹੇ ਹੈ। ਤੇ ਬੱਚਿਆਂ ਦਾ ਜੋਸ਼, ਬੱਚਿਆਂ ਦੀ ਜੋ ਭਾਵਨਾ ਹੈ, ਉਹ ਇੰਨੀ ਵਧੀ ਹੋਈ ਹੈ, ਕਿਉਂਕਿ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਨੇ ਵੀ ਹੱਥ ਲਵਾਤੇ ਹੈ, ਕੰਮ ਨਹੀਂ ਮਿਲਦਾ। ਬੱਚੇ ਬਹੁਤ ਜੋਸ਼ ਨਾਲ ਟ੍ਰੇਨਿੰਗ ਕਰ ਰਹੇ।
ਉੱਥੋਂ ਹੀ ਵਾਪਸ ਆ ਰਹੇ ਫਿਰ ਬੱਚੇ?
ਮੇਰੇ ਕੋਲੇ ਤੁਸੀਂ ਮਤਲਬ ਚੌਦਾਂ ਪੰਦਰਾਂ ਬੱਚੇ ਜੋ ਕੈਨੇਡਾ ਤੇ ਆਸਟ੍ਰੇਲੀਆ ਤੋਂ ਬੱਚੇ ਵਾਪਸ ਆਏ ਹੋਏ ਹੈ, ਜੋ ਮਾਂ ਪਿਓ ਨੇ ਕਿਹਾ ਵੀ ਇਹ ਕੌਨਫੀਡੈਂਸ਼ੀਅਲ ਗੱਲ ਰੱਖਿਓ, ਦੱਸਣੀ ਨਹੀਂ, ਸਾਡੀ ਬੇਇੱਜ਼ਤੀ ਹੋਏਗੀ।
ਤੁਸੀਂ ਕੀ ਕਹਿਣਾ?
सबसे पहले तो D five channel का बहुत बहुत स्वागत हमारे पास जो आए हैं। मैं आपको बताना चाहूँगा कि आज बच्चों में बहुत ज़्यादा हौसला है, क्योंकि जब अग्निपथ स्कीम आई उस समय बहुत सारे बच्चों को जब नेक्स्ट भर्ती में आए तो बहुत सारे बच्चों को ओवरवेट और हाइट में बाहर निकाल दिया गया था। और स्टार्टिंग में उन्होंने पच्चीस परसेंट को पक्का करने की बोला था, फिर पचास परसेंट को बोला। जैसे आज पंजाब सरकार ने ये डिसीजन लिया है कि जो भी कैंडिडेट अग्निपथ स्कीम या अग्निवीर से रिटायर होके आएगा उसको प्रायोरिटी दी जाएगी। इससे पहले हरियाणा सरकार भी बोल चुकी है और सेंट्रल गवर्नमेंट ने भी पहले बोला था कि दस परसेंट आरक्षण होगा असम राइफल, बी एस एफ इत्यादि में। तो अब जितने भी अग्निवीर ट्रेनिंग कर रहे हैं जो आएंगे चार साल बाद, उनको job hundred one percent sure है। इससे बहुत बहुत खुशी है हमें इस बात की और बहुत खुश हैं।
ਤੁਹਾਡੇ ਮਨ ਦੇ ਵਿੱਚ ਕਿਵੇਂ ਸੋਚ ਆ ਗਈ, ਤੁਸੀਂ ਆਸਟ੍ਰੇਲੀਆ ਜਾਣ ਦਾ ਫੈਸਲਾ ਵਾਪਸ ਕਾਹਤੋਂ ਲੈ ਲਿਆ ਫਿਰ?
ਜੀ, ਇਹ ਮੇਰੇ ਫਾਦਰ ਸਾਹਿਬ ਦਾ ਡਿਸੀਜਨ ਸੀਗਾ ਕਿ ਤੁਸੀਂ ਬਾਹਰ ਨਾ ਜਾਓ।
ਤੁਹਾਡੇ ਫਾਦਰ ਦਾ ਸੀਗਾ ਜਾਂ ਤੁਹਾਡਾ ਸੀਗਾ?
ਇਹ ਸਾਡੇ ਦੋਵਾਂ ਦਾ ਹੀ ਮਿਲਿਆ ਡਿਸੀਜਨ ਸੀਗਾ ਜੀ ਇਹ।
ਤੁਸੀਂ ਜਾਣਾ ਚਾਹੁੰਦੇ ਸੀ?
ਬਿਲਕੁਲ, ਪਹਿਲੋਂ ਮੈਨੂੰ ਲੱਗਿਆ ਕਿ ਮੈਨੂੰ ਜਾਣਾ ਚਾਹੀਦਾ, ਲੇਕਿਨ ਉਦੋਂ ਬਾਅਦ ਮੈਂ ਸਮਾਂ ਵੇਖਿਆ, ਮੈਨੂੰ ਲੱਗਿਆ ਕਿ ਇਹ ਉਮਰ ਹੈ ਕਿ ਮੈਂ ਆਪਦੇ ਫਾਦਰ ਸਾਹਿਬ ਨਾਲ ਟਾਈਮ ਬਤੀਤ ਕਰਾਂ, ਇਹ ਉਹਨਾਂ ਦੇ ਨਾਲ ਮਿਲ ਕੇ ਜੋ ਉਹਨਾਂ ਨੇ ਕੰਮ ਸ਼ੁਰੂ ਕੀਤਾ ਉਹਨੂੰ ਅੱਗੇ ਵਧਾਇਆ ਵਧਾਇਆ ਜਾਵੇ। ਤਾਂ ਕਰਕੇ ਫਿਰ ਮੈਂ ਇਹਨਾਂ ਦੇ ਨਾਲ ਹੀ ਇਸ ਕੰਮ ਦੇ ਵਿੱਚ ਆ ਕੇ ਜੁੜ ਗਿਆ ਜੀ।
ਕਿੰਨਾ ਕੁ ਵਧੀਆ ਮਹਿਸੂਸ ਹੋ ਰਿਹਾ, ਕਿਉਂਕਿ ਜਿਹੜੇ ਸਾਰੇ ਭਾਰਤ ਦੀਆਂ ਜਿੰਨੀਆਂ ਸਟੇਟਾਂ, ਸਾਰੀਆਂ ਸਟੇਟਾਂ ਦੇ ਲੜਕੇ ਲੜਕੀਆਂ ਇੱਥੇ ਮੌਜੂਦ ਆ ਜਿਹੜੇ ਟ੍ਰੇਨਿੰਗ ਲੈ ਰਹੇ?
ਬਿਲਕੁਲ ਬਿਲਕੁਲ ਜੀ, ਸਾਰੇ ਮੌਜੂਦ ਨੇ ਇੱਥੇ, ਬਹੁਤ ਵਧੀਆ ਤਰੀਕੇ ਨਾਲ ਟ੍ਰੇਨਿੰਗ ਕਰ ਰਹੇ ਆ ਅਤੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਟ੍ਰੇਨਿੰਗ ਦੇ ਰਹੇ ਹਾਂ।
ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਗੱਲਬਾਤ ਵੀ ਕਰਾਂਗੇ, ਕਿਉਂਕਿ ਇਹ ਜਿਹੜੀਆਂ ਲੜਕੀਆਂ ਨੇ ਤਾਂ ਦੇਖ ਸਕਦੇ ਹੋ ਤੁਸੀਂ, ਇਹ ਪੂਰੇ ਭਾਰਤ ਦੇ ਜਿੰਨੇ ਸੂਬੇ ਨੇ ਸਾਰੇ ਸੂਬਿਆਂ ਦੇ ਵਿੱਚੋਂ ਇੱਥੇ ਪਹੁੰਚੀਆਂ ਨੇ। ਤਾਂ ਇਹਨਾਂ ਦੀ ਇੱਕੋ ਇੱਕ ਹੀ ਸੋਚ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਾਂ ਪੁਲਿਸ ਦੇ ਵਿੱਚ ਭਰਤੀ ਹੋਈਏ, ਫੌਜ ਦੇ ਵਿੱਚ ਭਰਤੀ ਹੋਈਏ, ਆਪਣਾ ਅਤੇ ਆਪਣੇ ਜਿਹੜਾ ਪਰਿਵਾਰ ਦਾ ਅਤੇ ਆਪਣੇ ਦੇਸ਼ ਦਾ, ਆਪਣੇ ਸੂਬੇ ਦਾ ਜਿਹੜਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰੀਏ। ਇਹਨਾਂ ਦੀ ਇਹੀ ਸੋਚ ਹੈ ਕਿ ਆਪਣੇ ਦੇਸ਼ ਦੇ ਵਿੱਚ ਅਸੀਂ ਜਿਹੜਾ ਕੰਮ ਕਰੀਏ। ਕੀ ਨਾਮ ਹੈ
जय हिंद सर, मेरा नाम मनप्रीत है, मैं राजस्थान से हूँ।
ਜੀ? ਤੇ ਜੋ ਫੈਸਲਾ ਹੁਣ ਆਇਆ, ਇਸ ਤੋਂ ਪਹਿਲਾਂ ਤੁਹਾਡੇ ਮਨ ਦੇ ਵਿੱਚ ਕੀ ਸੋਚ ਸੀ? ਜੇ ਆਪਾਂ ਦੋ ਦਿਨ ਪਹਿਲਾਂ ਦੀ ਗੱਲ ਕਰੀਏ ਜਾਂ ਤੁਸੀਂ ਟ੍ਰੇਨਿੰਗ ਲੈਣ ਆਏ ਹੈ, ਹੁਣ ਜਦੋਂ ਪੰਜਾਬ ਸਰਕਾਰ ਨੇ ਇੱਕ ਫੈਸਲਾ ਲੈ ਲਿਆ, ਕਿਉਂਕਿ ਪਹਿਲਾਂ ਤਾਂ ਤੁਸੀਂ ਜੇ ਤੁਸੀਂ ਅਗਨੀਵੀਰ ਦੇ ਵਿੱਚ ਜਾਂਦੇ ਸੀ ਸਿਰਫ ਚਾਰ ਸਾਲ ਤੁਸੀਂ ਨੌਕਰੀ ਕਰਕੇ ਫਿਰ ਫਰੀ ਸੀ।
ਹੁਣ ਸਰ ਵਧੀਆ ਹੈ ਕਿ ਹਮ ਸਾਨੂੰ ਹੋਰ ਚਾਂਸ ਮਿਲੂਗਾ ਅੱਗੇ ਵਧਣ ਦਾ। ਅਤੇ ਪਹਿਲਾਂ ਐਵੇਂ ਸੀ ਵੀ ਚਾਰ ਸਾਲ ਹੀ ਕਰਾਂਗੇ ਨੌਕਰੀ, ਹੁਣ ਹੋਰ ਚਾਂਸ ਮਿਲਿਆ, ਸਭ ਤੋਂ ਵਧੀਆ ਹੈ, ਕਿਉਂਕਿ ਦੂਜੇ ਵੀ ਜਵਾਕਾਂ ਨੂੰ ਹੌਸਲਾ ਮਿਲੂਗਾ, ਉਹ ਵੀ ਇੱਥੇ ਆਉਣਗੇ, ਤਿਆਰੀ ਕਰਨਗੇ। ਜਿਹੜੇ ਬੱਚੇ ਘਰੇ ਬੈਠੇ ਆ ਉਹ ਵੀ ਤਿਆਰੀ ਕਰਨਗੇ, ਉਹਨਾਂ ਨੂੰ ਚਾਂਸ ਮਿਲਿਆ, ਹੋਰ ਮੌਕਾ ਮਿਲਿਆ।
ਸਿਮਰਜੀਤ ਕੌਰ ਸੰਧੂ ਜੀ, ਛੋਟੀ ਕਾਨੇ ਵਾਲੀ ਪਿੰਡ, ਡਿਸਟ੍ਰਿਕਟ ਫਰੀਦਕੋਟ ਤੋਂ ਜੀ। ਜੀ
ਤੇ ਕੀ ਸੋਚ ਹੈ ਹੁਣ ਜਿਹੜਾ ਪੰਜਾਬ ਸਰਕਾਰ ਦਾ ਨਵਾਂ ਫੈਸਲਾ ਆ ਗਿਆ?
ਸਰ, ਦੇਖੋ, ਪੰਜਾਬ ਸਰਕਾਰ ਨੇ ਜਿਹੜਾ ਨਿਊ ਆਪਣਾ ਡਿਸੀਜਨ ਲਿਆ, ਉਹ ਜਿਹੜੇ ਬੋਇਜ਼ ਆ ਉਹਨਾਂ ਲਈ ਸਭ ਤੋਂ ਜ਼ਿਆਦਾ ਬੈਨੀਫਿਟ ਆ, because after marriage ਜਦੋਂ ਹੈ ਨਾ ਵਿਆਹ ਹੋਊਗਾ ਅਤੇ ਮੁੰਡੇ ਇਹੀ ਗੱਲ ਨੂੰ ਸੋਚਦੇ ਵੀ ਅਸੀਂ ਚਾਰ ਸਾਲ ਨੌਕਰੀ ਕਰਾਂਗੇ, ਉਸ ਤੋਂ ਬਾਅਦ ਸਾਡਾ ਕੀ ਬਣੂਗਾ। ਠੀਕ ਹੈ, ਹੁਣ ਜੋ ਸਰਕਾਰ ਨੇ ਫੈਸਲਾ ਲਿਆ, ਕਿਉਂਕਿ ਹੁਣ ਇਹ ਪਰਮਾਨੈਂਟ ਹੋ ਜਾਣੀ, ਸੋ ਉਹਨਾਂ ਨੂੰ ਆਪਣੇ ਫਿਊਚਰ ਨੂੰ ਲੈ ਕੇ ਕੋਈ ਐਵੇਂ ਦਾ ਡਿਸੀਜਨ ਜਾਂ ਉਹਨਾਂ ਦੇ ਮਨ 'ਚ ਐਵੇਂ ਦੀ ਕੋਈ ਗੱਲ ਨਹੀਂ ਆ ਰਹੀ ਵੀ ਅਸੀਂ ਉਸ ਤੋਂ ਬਾਅਦ ਕੀ ਕਰਾਂਗੇ। ਸੋ ਪਰਮਾਨੈਂਟ ਜੋਬ ਹੋ ਗਈ, ਬੈਸਟ ਸਾਰਿਆਂ ਲਈ ਆ।
Muskan Kaur from Fatehabad, Haryana sir.
ਤੇ ਤੁਹਾਡੇ ਮਾਈਂਡ ਦੇ ਵਿੱਚ ਕੀ ਸੋਚਿਆ ਸੀਗਾ, ਕੀ ਮਨ ਦੇ ਵਿੱਚ ਸੋਚ ਕੇ ਆਏ ਆ, ਫੌਜ ਦੇ ਵਿੱਚ ਜਾਣਾ ਹੈ, ਪੁਲਿਸ ਦੇ ਵਿੱਚ ਜਾਣਾ?
ਫੌਜ 'ਚ ਸਰ ਜੀ।
ਫੌਜ 'ਚ।
ਹਾਂਜੀ।
ਤੇ ਫੌਜ ਦੇ ਵਿੱਚ ਤਾਂ ਇਹਨਾਂ ਨੇ ਪਹਿਲਾਂ ਭਾਰਤ ਸਰਕਾਰ ਨੇ ਫੈਸਲਾ ਲਿਆ ਸਿਰਫ ਚਾਰ ਸਾਲ ਹੀ ਨੌਕਰੀ ਕਰ ਸਕਦੇ ਹੋ।
ਸਰ, ਹੁਣ ਤਾਂ ਵਧੀਆ, ਮਤਲਬ ਪਰਮਾਨੈਂਟ ਹੋ ਗਈ, ਹੁਣ ਕਿਸੇ ਗੱਲ ਦੀ ਕੋਈ ਟੈਨਸ਼ਨ ਨਹੀਂ ਮਤਲਬ।
ਪਹਿਲਾਂ ਟੈਨਸ਼ਨ ਸੀਗੀ?
ਹਾਂਜੀ ਸਰ, ਚਾਰ ਸਾਲ ਦੀ ਉਹ ਇਸ ਕਰਕੇ।
Sir Kamini Chaudhary, J and K Kathua sir.
ਅੱਛਾ, ਜੇ ਐਂਡ ਕੇ ਤੋਂ ਆਏ ਆ।
हाँ जी।
ਤੇ ਜੋ ਹੁਣ ਨਵਾਂ ਫੈਸਲਾ ਆ ਗਿਆ, ਤੁਸੀਂ ਜਦੋਂ ਜੇ ਐਂਡ ਕੇ ਤੋਂ ਇੱਧਰ ਨੂੰ ਆਏ ਸੀ, ਟ੍ਰੇਨਿੰਗ ਸ਼ੁਰੂ ਕੀਤੀ ਹੈ, ਉਦੋਂ ਤਾਂ ਤੁਹਾਨੂੰ ਵੀ ਪਤਾ ਸੀ ਵੀ ਚਾਰ ਸਾਲ ਹੀ ਨੌਕਰੀ ਕਰਾਂਗੇ, ਤੇ ਇਹ ਫੈਸਲਾ ਤਾਂ ਹੁਣ ਕੱਲ੍ਹ ਆਇਆ, ਉਦੋਂ ਕੀ ਸੋਚ ਸੀ ਤੇ ਅੱਜ ਕੀ ਸੋਚ ਹੈ?
सर तब भी ये था कि चलो फोर्स में तो जाना ही है, पर अब सर अच्छा हो गया कि हम परमानेंट जाएंगे तो फ्यूचर अच्छा हो जाएगा सर।
Jai Hind sir. So my name is Sarika. I am from Himachal Pradesh. Yes sir.
ਜੋ ਫੈਸਲਾ ਹੈ ਪੰਜਾਬ ਸਰਕਾਰ ਦਾ, ਤੁਹਾਡੇ ਜਿਹੜੇ ਸੂਬੇ ਦੇ ਵੀ ਇਹ ਫੈਸਲੇ ਆਏ ਹੋਣੇ।
Yes sir. Sir, अब बस खुशी हो रही है कि हाँ, इसको चार साल से बढ़ा के परमानेंट कर दिया, तो अब ज़्यादा से ज़्यादा इसमें जाएंगे।
जय हिंद sir, my name is Nausheen. मैं डिस्ट्रिक्ट रजौरी, डिस्ट्रिक्ट पुंछ और रजौरी में रहती हूँ सर। तो यहाँ पे हम ट्रेनिंग जो हमें यहाँ पे दे रहे हैं, बहुत अच्छी ट्रेनिंग दे रहे हैं और जो ये फ़ैसला इन्होंने किया, ये बहुत अच्छा है।
ਕੀ ਸੋਚਿਆ, ਕਿਹੜੀ ਨੌਕਰੀ ਸੋਚੀ ਸੀ, ਕਿੱਥੇ ਜਾਣਾ?
S S G D ji.
जय हिंद सर, मेरा नाम मंजू है, मैं हरियाणा सिरसा से हूँ और मैं जीडी की तैयारी करती हूँ आर्मी में, फ़ौज में जाने की।
ਤੇ ਕੀ ਸੋਚਿਆ ਫਿਰ, ਨੌਕਰੀ ਕਿੱਥੇ ਜਾ ਕੇ ਕਰਨੀ ਹੈ?
फ़ौज में सर।
ਫੌਜ ਮੇ? ਫੌਜ ਤਾਂ ਪਹਿਲਾਂ ਇਹਨਾਂ ਨੇ ਕਿਹਾ ਸੀ ਚਾਰ ਸਾਲ ਹੀ ਤੁਸੀਂ ਨੌਕਰੀ ਕਰ ਸਕਦੇ ਹੋ।
हाँ जी सर, अब बढ़िया हो गया भी परमानेंट कर दी, खुशी की बात है ये भी। और।
ਤਾਂ ਬਹੁਤ ਵੱਡੀ ਗੱਲ ਹੈ। ਜਿਵੇਂ ਹੁਣ ਜਿਹੜੇ ਬੱਚੇ ਹੈ ਇਹ ਗੱਲ ਕਹਿ ਰਹੇ ਹੈ ਕਿ ਜਦੋਂ ਚਾਰ ਸਾਲ ਦੀ ਨੌਕਰੀ ਉਹਨਾਂ ਨੂੰ ਦੱਸਿਆ ਸੀਗਾ ਕਿ ਚਾਰ ਸਾਲ ਹੀ ਤੁਸੀਂ ਨੌਕਰੀ ਕਰ ਸਕਦੇ ਆ, ਉਦੋਂ ਵੀ ਇਹਨਾਂ ਦੀ ਸੋਚ ਇਹੀ ਸੀ ਕਿ ਅਸੀਂ ਫੌਜ ਦੇ ਵਿੱਚ ਜਾਈਏ, ਆਪਦੇ ਦੇਸ਼ ਦੇ ਵਿੱਚ ਰਹਿ ਕੇ ਅਸੀਂ ਜਿਹੜਾ ਆਪਦੇ ਦੇਸ਼ ਦਾ, ਆਪਦੇ ਸੂਬੇ ਦਾ ਨਾਮ ਜਿਹੜਾ ਰੌਸ਼ਨ ਕਰੀਏ, ਸਾਨੂੰ ਬਾਹਰ ਨਾ ਜਾਇਆ ਜਾਵੇ। ਤਾਂ ਇਸ ਕਰਕੇ ਜਿਹੜਾ ਇਹਨਾਂ ਵੱਲੋਂ ਟ੍ਰੇਨਿੰਗ ਇੱਥੇ ਲਈ ਗਈ ਸੀਗੀ, ਟ੍ਰੇਨਿੰਗ ਲੈ ਕੇ ਜਿਹੜੀ ਸੋਚ ਰੱਖੀ ਸੀ ਇਹਨਾਂ ਨੇ ਕਿ ਫੌਜ ਦੇ ਵਿੱਚ ਜਾਣਾ, ਤਾਂ ਹੁਣ ਜਿਹੜਾ ਪੰਜਾਬ ਸਰਕਾਰ ਦਾ ਫੈਸਲਾ ਹੈ ਤਾਂ ਇਹਨਾਂ ਦੀ ਸੋਚ ਨੂੰ ਹੋਰ ਉੱਪਰ ਚੱਕ ਲਿਆ, ਕਿਉਂਕਿ ਜਿਹੜੇ ਹੁਣ ਚਾਰ ਸਾਲ ਨੌਕਰੀ ਕਰਨ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਕਰਾਂਗੇ, ਤਾਂ ਉਹ ਇਹਨਾਂ ਦਾ ਜਿਹੜਾ ਆਉਣ ਵਾਲੀ ਲਾਈਫ ਆ ਜਿਹੜੀ ਸਰਕਾਰ ਨੇ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਕੀ ਨਾਮ ਹੈ ਜੀ?
जय हिंद सर, मेरा नाम अंश चौधरी है, मैं जे एंड के से बिलोंग करता हूँ। हाँ जी सर, जैसे कि अग्निवीर के बारे में हमने मतलब बात करी, अभी चार साल के बाद जो है बच्चे मतलब घर आ जाएंगे वापस, तो सरकार जो है वो सेवेंटी फाइव परसेंट बच्चों को मतलब रिटायर करके उनको घर भेज देगी। सर पहले तो ये मतलब योजना अच्छी नहीं थी, बट अभी रिसेंटली अपडेट्स के अकॉर्डिंग मतलब अभी जो भी मतलब स्टेट गवर्नमेंट्स हैं उन्होंने मतलब ये अब ये मतलब पॉलिसी वगैरह निकाली है कि जब भी मतलब चार साल बाद अग्निवीर वगैरह अपना आएंगे तो उनको मतलब दस परसेंट जो है रिजर्वेशन मिलेगी। और साथ ही साथ उनके साथ साथ पैरामिलिट्री फोर्सेस ने like C R P F, S S C मतलब एस एस बी या फिर बी एस एफ वगैरह ने सभी ने दस परसेंट हमें कोटा दिया है। तो ये सर ये बहुत अच्छी मतलब अपॉर्चुनिटी है हम सभी के लिए।
जय हिंद सर, मेरा नाम हरी सिंह है, मैं जम्मू से बिलोंग करता हूँ। तो सर पहले जैसे अग्निवीर का बताया था कि चार साल के लिए, तो कहीं ना कहीं पहले हमारा सपना तो बचपन से था कि आर्मी में जाएंगे, लेकिन जब हमने सुना कि आर्मी चार साल का है तो कहीं ना कहीं हमारा मोटिवेशन डाउन हो गया। तो अभी जैसे हम सुन रहे हैं कि स्टेट गवर्नमेंट ने और एक पॉलिसी निकाली है कि चार साल के बाद बंदे को गवर्नमेंट जॉब मिल जाएगी, तो अभी बहुत अच्छा लग रहा है हमें कि अभी हमारा और मोटिवेशन बढ़ गया है और अच्छे से अभी तैयारी कर रहे हैं हम।
ਨਹੀਂ, ਪਹਿਲਾਂ ਮੋਟੀਵੇਸ਼ਨ ਤੁਹਾਡਾ ਜਦੋਂ ਚਾਰ ਸਾਲ ਦਾ ਇਹਨਾਂ ਨੇ ਕਿਹਾ ਸੀਗਾ ਤੇ ਡਾਊਨ ਹੋਇਆ ਸੀਗਾ, ਫਿਰ ਵੀ ਤੁਸੀਂ ਆ ਕੇ ਟ੍ਰੇਨ ਕਰਨ ਲੱਗੇ ਸੀ?
नो सर, अभी अभी तो अभी पता लगा ना, तो अभी हम यहाँ पे आ गए तो अभी और अच्छे से कर रहे हैं। तो कहीं ना कहीं पहले भी कोई आती थी नोटिफिकेशन कि ये परमानेंट हो जाएगा, बहुत पहले से कहीं ना कहीं नोटिफिकेशन आती थी, अभी कंफर्म हो गया कि हो जाएगा, तो हम बहुत खुश हैं इससे।
संदीप सिंह सर, जम्मू से जम्मू से हूँ सर मैं। पहले जब चार साल वाली अग्निवीर वाली स्कीम आई थी तब भी हमने यही सोचा था कि हमने देश की सेवा करनी है। ये नहीं आई थी तब भी हमने यही सोचा था, और चार साल की अग्निवीर की भर्ती आई तब भी हमने यही सोचा था सर। तो अभी भी हम इसी की तैयारी कर रहे थे, और लेकिन जो ये फैसला आया है परमानेंट जॉब वाला, तो अब हमारा मोटिव और बढ़ गया है और अब हम और ज़ोर शोरों से तैयारी करेंगे सर।
नहीं सर, मैं यूपी से हूँ सर जी। जैसे कि सर जी अग्निवीर से चार साल की हुई थी सर जी, लेकिन सर जी हमें हमारा जुनून तभी भी बाकी वाकिफ़ था, अभी हमें और अच्छा लग रहा है। बाकी नौकरी चार दिन की हो, चार साल की हो, फौज से बड़ी कोई नौकरी नहीं है सर।
ਕਿਆ ਬਾਤ ਹੈ, ਬਹੁਤ ਵੱਡੀ ਗੱਲ ਕਹੀ ਹੈ ਇਹਨਾਂ ਨੇ,
नौकरी चार दिन की हो, चार साल की हो, में कोई दिक्कत, वतन से बड़ा कोई सर जी वो नहीं होता सर जी, वतन से बड़ी कोई चाहत नहीं होती सर।
ਵੱਡੀ ਸੋਚ ਹੈ। ਯੂਪੀ ਦੇ ਰਹਿਣ ਵਾਲਾ ਨੌਜਵਾਨ ਤੇ ਬਹੁਤ ਵੱਡਾ ਜਿਹੜਾ ਮੈਸੇਜ ਹੈ ਜਿਹੜਾ ਇਹਨਾਂ ਨੇ ਨੌਜਵਾਨਾਂ ਨੂੰ ਦਿੱਤਾ ਹੈ।
ਰਾਜਵਿੰਦਰ ਸਿੰਘ, ਉੱਤਰ ਪ੍ਰਦੇਸ਼। ਸਰ, ਲੋਕੀ ਅਗਨੀਵੀਰ ਸਰ ਚਾਰ ਸਾਲ ਹੀ ਅਤੇ ਮੁੰਡੇ ਸਰ ਡੀਮੋਟੀਵੇਟ ਹੋ ਜਾਂਦੇ, ਇਸ ਕਰਕੇ ਸਰ ਬਹੁਤ ਜ਼ਿਆਦਾ ਬਾਹਰ ਜਾਂਦੇ ਪਏ ਸੀ ਸਰ, ਇਹ ਵਿਦੇਸ਼ਾਂ ਵੱਲ ਜਾਂਦੇ ਪਏ। ਹੁਣ ਸਰ ਸਰਕਾਰ ਨੇ ਇਹ ਫੈਸਲਾ ਲੈ ਕੇ ਸਰ ਬਹੁਤ ਵਧੀਆ ਕੀਤਾ ਸਰ। ਇਸ ਕਰਕੇ ਮੁੰਡੇ ਹੁਣ ਡੀਮੋਟੀਵੇਟ ਨਹੀਂ ਹੋਣਗੇ ਅਤੇ ਨਾਲੇ ਸਰ ਹੁਣ ਆਪਣੇ ਦੇਸ਼ ਵਿੱਚ ਰਹਿ ਕੇ ਦੇਸ਼ ਦੀ ਰੱਖਿਆ ਕਰ ਸਕਦੇ ਆ ਅਤੇ ਆਰਮੀ ਜੁਆਇਨ ਕਰ ਸਕਦੇ ਆ ਸਰ।
ਜੈ ਹਿੰਦ ਸਰ, ਮੈਂ ਅਨਮੋਲ ਸਿੰਘ ਫਿਰੋਜ਼ਪੁਰ ਤੋਂ। ਪਹਿਲਾਂ ਇਹ ਜਦੋਂ ਅਗਨੀਵੀਰ ਦੀ ਸਕੀਮ ਆਈ ਸੀਗੀ, ਉਦੋਂ ਬਹੁਤ ਬੱਚੇ, ਜਦੋਂ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਚਾਰ ਸਾਲ ਦੀ ਨੌਕਰੀ ਕਰ ਦਿੱਤੀ, ਉਦੋਂ ਬਹੁਤ ਬੱਚੇ ਡੀਮੋਟੀਵੇਟ ਹੋ ਕੇ ਬਾਹਰ ਚਲੇ ਗਏ ਸੀਗੇ। ਉਹ ਤੋਂ ਬਾਅਦ ਹੀ ਹੁਣ ਜਿਵੇਂ ਹੁਣ ਬਹੁਤ ਬੱਚੇ ਬਾਹਰੋਂ ਮੁੜ ਕੇ ਆ ਰਹੇ ਨੇ, ਜਿਵੇਂ ਬਾਹਰ ਕੰਮ ਕਾਰ ਬੰਦ ਹੋ ਗਏ ਨੇ। ਹੁਣ ਜਦੋਂ ਅੱਜ ਸਕੀਮ ਆਈ ਹੈ ਕਿ ਇਹ ਪੰਜਾਬ ਸਰਕਾਰ ਪੱਕੇ ਕਰ ਰਹੀ ਹੈ ਬੱਚਿਆਂ ਨੂੰ, ਹੁਣ ਬਹੁਤ ਬੱਚੇ ਵਾਪਸ ਆਉਣਗੇ ਜੀ ਪੰਜਾਬ ਸਰਕਾਰ ਦੀ ਸਕੀਮ ਦੇ।
ਕਿਆ ਬਾਤ ਹੈ, ਪੰਜਾਬ ਸਰਕਾਰ ਦੀ ਜਿਹੜੀ ਨਵੀਂ ਪਾਲਿਸੀ ਆਈ ਹੈ ਉਸ ਨੂੰ ਲੈ ਕੇ ਨੌਜਵਾਨ ਬਹੁਤ ਖੁਸ਼ ਹੈ। ਤੁਸੀਂ ਨਹੀਂ ਸੋਚਿਆ ਬਾਹਰ ਬੂਰ ਜਾਣ ਦਾ ਫਿਰ?
ਨਹੀਂ ਜੀ, ਇੱਥੇ ਨਾ ਨੌਕਰੀ ਕਰਨੀ।
ਇੱਥੇ ਚਾਰ ਸਾਲ ਨੌਕਰੀ ਮਿਲਣੀ ਸੀਗੀ।
ਨਹੀਂ, ਹੁਣ ਇਹਨਾਂ ਨੇ ਬਹੁਤ ਵਧੀਆ ਕੀਤੀ ਵੀ ਜਿਹੜੇ ਇੱਥੇ ਪੱਕੇ ਕਰਨੇ ਜਾਂ ਜੋਬ ਮਿਲਣੀ।
ਤਾਂ ਸੁਣਿਆ ਤੁਸੀਂ ਜਿਹੜਾ ਇਹ ਅੱਜ ਸੈਨਿਕ ਅਕੈਡਮੀ ਦੇ ਵਿੱਚ ਜਿੰਨੇ ਜਿਹੜੇ ਬੱਚੇ ਨੇ, ਨੌਜਵਾਨ ਲੜਕੇ ਲੜਕੀਆਂ ਨੇ, ਤੁਸੀਂ ਸੁਣਿਆ ਉਹਨਾਂ ਦੇ ਮੂੰਹੋਂ ਕਿ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਆ। ਸਾਰੇ ਜਿਹੜੇ ਬਾਹਰਲੇ ਸੂਬਿਆਂ ਦੇ ਵਿੱਚੋਂ ਇੱਥੇ ਮੌਜੂਦ ਨੇ, ਭਾਵੇਂ ਪੰਜਾਬ ਦੇ ਵੀ ਇੱਥੇ ਹੈਗੇ ਆ, ਅਦਰ ਸੂਬਿਆਂ ਦੇ ਸਾਰੇ ਬੱਚੇ ਇੱਥੇ ਟ੍ਰੇਨਿੰਗ ਲਈ ਆਏ ਆ। ਪਰ ਉਹਨਾਂ ਦੇ ਮਨ ਦੇ ਵਿੱਚ ਇਹੀ ਸੋਚ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਜਿਹੜਾ ਆਪਦੇ ਦੇਸ਼ ਦੇ ਵਿੱਚ, ਆਪਦੇ ਸੂਬੇ ਦੇ ਵਿੱਚ ਰਹਿ ਕੇ ਅਸੀਂ ਜਿਹੜਾ ਸੇਵਾ ਕਰੀਏ, ਆਪਣਾ ਆਪਣੇ ਮਾਪਿਆਂ ਦਾ ਨਾਮ ਜਿਹੜਾ ਰੋਸ਼ਨ ਕਰੀਏ, ਬਾਹਰ ਸਾਨੂੰ ਨਾ ਜਾਣ ਦੀ ਲੋੜ ਪਵੇ। ਪਰ ਚਾਰ ਸਾਲ ਨੂੰ ਲੈ ਕੇ ਵੀ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੇ ਮਾਇੰਡ ਦੇ ਵਿੱਚ ਜ਼ਰੂਰ ਇਹ ਸੋਚ ਆਉਂਦੀ ਸੀ ਕਿ ਚਾਰਾਂ ਸਾਲਾਂ ਬਾਅਦ ਅਸੀਂ ਕੀ ਕਰਾਂਗੇ। ਤਾਂ ਜਿਹੜਾ ਹੁਣ ਸਰਕਾਰਾਂ ਨੇ ਫੈਸਲਾ ਲਿਆ, ਪੰਜਾਬ ਸਰਕਾਰ ਨੇ ਫੈਸਲਾ ਲੈ ਲਿਆ। ਪਹਿਲਾਂ ਗੱਲ ਕਰੀਏ ਤਾਂ ਅਦਰ ਸੂਬਿਆਂ ਦੀਆਂ ਜਿਹੜੀਆਂ ਸਰਕਾਰਾਂ ਨੇ ਵੀ ਇਹ ਫੈਸਲੇ ਲਏ ਸੀ ਕਿ ਇਹਨਾਂ ਨੌਜਵਾਨਾਂ ਲੜਕੇ ਲੜਕੀਆਂ ਵਾਸਤੇ ਅਸੀਂ ਕੁਛ ਨਾ ਕੁਛ ਸੋਚਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਨੌਕਰੀ ਦੇਵਾਂਗੇ। ਤੇ ਬੀਤੇ ਕੱਲ੍ਹ ਜਿਹੜਾ ਪੰਜਾਬ ਸਰਕਾਰ ਨੇ ਇਹ ਫੈਸਲਾ ਲੈ ਲਿਆ ਕਿ ਜੇ ਜਦੋਂ ਇਹ ਅਗਨੀਵੀਰ ਹੈ ਜਿਹੜੇ ਚਾਰ ਸਾਲ ਬਾਅਦ ਰਿਟਾਇਰ ਹੋਣਗੇ ਤਾਂ ਉਹਨਾਂ ਨੂੰ ਪੰਜਾਬ ਸਰਕਾਰ ਨੌਕਰੀ ਦੇਵੇਗੀ। ਤਾਂ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਜਿਹੜੀ ਨੌਜਵਾਨ ਲੜਕੇ ਲੜਕੀਆਂ ਵਾਸਤੇ ਹੈ। ਤਾਂ ਜਿਹੜੇ ਹੁਣ ਲਗਾਤਾਰ ਵਿਦੇਸ਼ਾਂ ਨੂੰ ਜਾ ਰਹੇ ਸੀ ਨੌਜਵਾਨ ਲੜਕੇ ਲੜਕੀਆਂ, ਤੇ ਉਹਨਾਂ ਦੀ ਕਿਤੇ ਨਾ ਕਿਤੇ ਸੋਚ ਹੈ ਜਿਹੜੀ ਬਦਲ ਜਾਵੇਗੀ। ਉਹ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਹੀ, ਆਪਣੇ ਸੂਬੇ ਦੇ ਵਿੱਚ ਰਹਿ ਕੇ ਹੀ, ਪੂਰੇ ਭਾਰਤ ਦੇ ਵਿੱਚ ਰਹਿ ਕੇ ਜਿਹੜਾ ਇਹ ਨੌਕਰੀ ਕਰਨਗੇ, ਆਪਣਾ, ਆਪਣੇ ਪਰਿਵਾਰ ਦਾ, ਆਪਣੇ ਦੇਸ਼ ਦਾ, ਆਪਣੇ ਸੂਬੇ ਦਾ ਨਾਮ ਆ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰਨਗੇ। ਤਾਂ ਦੇਖਦੇ ਹਾਂ ਹੁਣ ਜਿਹੜਾ ਪੰਜਾਬ ਸਰਕਾਰ ਦਾ ਫੈਸਲਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਨੌਜਵਾਨ ਲੜਕੇ ਲੜਕੀਆਂ ਜਿਹੜਾ ਇਸ ਪਾਸੇ ਜਿਹੜਾ ਸਤਰਕ ਹੁੰਦੇ ਨੇ, ਪੰਜਾਬ ਦੇ ਵਿੱਚ ਰਹਿ ਕੇ ਜਿਹੜਾ ਭਾਰਤ ਦੇ ਪੂਰੇ ਦੇ ਸੂਬਿਆਂ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਰਹਿ ਕੇ ਉਹ ਨੌਕਰੀ ਕਰਨਗੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।